ਦੋਸਤੋ, ਅਕਸਰ ਸਾਡੇ ਮਨ ਵਿੱਚ ਇਹ ਖਿਆਲ ਆਉਂਦਾ ਹੈ ਕਿ ਮੇਰੇ ਜਿੰਨੇ ਦੁੱਖ ਕਿਸੇ ਹੋਰ ਦੀ ਜ਼ਿੰਦਗੀ ਵਿੱਚ ਨਹੀਂ ਹੋਣੇ, ਪਰ ਅੱਜ ਦੀ ਕਹਾਣੀ ਤੁਹਾਨੂੰ ਦੱਸੇਗੀ ਕਿ ਅਸਲ ਵਿੱਚ ਸਭ ਤੋਂ ਸੁਖੀ ਮਨੁੱਖ ਕੌਣ ਹੁੰਦਾ ਹੈ। ਕਿਸੇ ਨੇ ਖੂਬ ਸੋਹਣੀ ਗੱਲ ਕਹੀ ਹੈ, ਜਿਸ ਜੀਵਨ ਵਿੱਚ ਸੰਤੋਖ ਨਾ ਹੋਵੇ ਉਹ ਕੋਈ ਵੀ ਖੁਸ਼ੀ ਨਹੀਂ ਮਾਣ ਸਕਦਾ। ਬੇਚੈਨੀ ਰਹਿੰਦੀ ਹੈ, ਕਿੰਨਾ ਵੀ ਮਿਲ ਜਾਵੇ ਮਨ ਤ੍ਰਿਪਤ ਨਹੀਂ ਹੁੰਦਾ। ਅੱਜ ਦੀ ਕਹਾਣੀ ਬਹੁਤ ਹੀ ਗਿਆਨ ਭਰਪੂਰ ਹੈ। ਇਸ ਨੂੰ ਅਖੀਰ ਤੱਕ ਸੁਣੋ ਅਤੇ Punjabi Rooh ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਚਲੋ ਫਿਰ ਬਿਨਾਂ ਦੇਰ ਕੀਤੇ ਕਹਾਣੀ ਸ਼ੁਰੂ ਕਰੀਏ। ਇੱਕ ਪੁਰਾਣੇ ਜ਼ਮਾਨੇ ਦੀ ਗੱਲ ਹੈ। ਛੋਟੇ ਜਿਹੇ ਪਿੰਡ ਵਿੱਚ ਇੱਕ ਕੁੜੀ ਵੱਸਦੀ ਸੀ। ਉਹ ਖਾਸ ਸੋਹਣੀ ਨਹੀਂ ਅਤੇ ਉਸ ਦੇ ਕੋਲ ਕੋਈ ਵੱਡੀ ਚੀਜ਼ ਵੀ ਨਹੀਂ ਸੀ। ਉਹ ਇਕੱਲੀ ਰਹਿੰਦੀ, ਆਪਣੀ ਮਿਹਨਤ ਨਾਲ ਦੋ ਵੇਲੇ ਦੀ ਰੋਟੀ ਕਮਾ ਲੈਂਦੀ। ਰੋਟੀ ਤਾਂ ਮਿਲ ਜਾਂਦੀ ਸੀ, ਪਰ ਉਹ ਹਮੇਸ਼ਾ ਆਪਣੇ ਆਪ ਨਾਲ ਨਿਰਾਸ਼ ਰਹਿੰਦੀ। ਦੂਜਿਆਂ ਦੀ ਜ਼ਿੰਦਗੀ ਦੇਖ ਕੇ ਉਹ ਆਪਣੇ ਆਪ ਨੂੰ ਕੋਸਦੀ, ਹੇ ਰੱਬਾ, ਤੂੰ ਸਭ ਨੂੰ ਸੁੰਦਰ ਬਣਾਇਆ, ਸੋਹਣੀ ਤਕਦੀਰ ਦਿੱਤੀ, ਪਰ ਮੈਨੂੰ ਕਿਉਂ ਨਹੀਂ? ਉਸ ਨੂੰ ਲੱਗਦਾ ਸੀ ਕਿ ਉਸ ਦੇ ਜਿਊਣ ਦਾ ਕੋਈ ਮਕਸਦ ਨਹੀਂ ਹੈ, ਹਮੇਸ਼ਾ ਰੱਬ ਨੂੰ ਉਲਾਂਭਾ ਦੇਣਾ। ਇੱਕ ਦਿਨ ਉਹ ਰੁੱਖ ਹੇਠਾਂ ਬੈਠੀ ਰੋ ਰਹੀ ਸੀ। ਉੱਥੋਂ ਇੱਕ ਮਹਾਤਮਾ ਗੁਜ਼ਰ ਰਹੇ ਸਨ। ਮਹਾਤਮਾ ਨੇ ਉਸ ਕੁੜੀ ਨੂੰ ਵੇਖਿਆ ਤੇ ਕੋਲ ਆ ਕੇ ਪੁੱਛਿਆ, ਬੇਟਾ ਕੀ ਹੋਇਆ, ਤੂੰ ਕਿਉਂ ਰੋ ਰਹੀ ਏ? ਕੁੜੀ ਨੇ ਹੰਝੂ ਭਰੀਆਂ ਅੱਖਾਂ ਨਾਲ ਕਿਹਾ, ਮਹਾਤਮਾ ਜੀ, ਕੋਈ ਮੈਨੂੰ ਪਸੰਦ ਨਹੀਂ ਕਰਦਾ, ਲੋਕ ਮੇਰਾ ਮਜ਼ਾਕ ਉਡਾਉਂਦੇ ਨੇ ਕਿਉਂਕਿ ਮੈਂ ਸੋਹਣੀ ਨਹੀਂ ਹਾਂ, ਮੇਰੇ ਕੋਲ ਧਨ ਦੌਲਤ ਵੀ ਨਹੀਂ, ਦੂਜਿਆਂ ਕੋਲ ਸਭ ਕੁਝ ਹੈ ਪਰ ਮੇਰੇ ਕੋਲ ਕੁਝ ਨਹੀਂ, ਮੈਨੂੰ ਸੁਖੀ ਹੋਣ ਦਾ ਕੋਈ ਹੱਕ ਨਹੀਂ। ਮਹਾਤਮਾ ਨੇ ਧੀਰਜ ਨਾਲ ਉਸ ਦੀ ਗੱਲ ਸੁਣੀ ਅਤੇ ਫਿਰ ਕਿਹਾ, ਬੇਟਾ, ਜੇ ਤੂੰ ਮੈਨੂੰ ਉਹ ਵਿਅਕਤੀ ਲਿਆ ਕੇ ਮਿਲਾਵੇਂ ਜੋ ਆਪਣੇ ਜੀਵਨ ਵਿੱਚ ਸੱਚਮੁੱਚ ਸੁਖੀ ਹੈ, ਤਾਂ ਮੈਂ ਤੈਨੂੰ ਇੱਕ ਐਸੀ ਚੀਜ਼ ਦਿਆਂਗਾ ਜਿਸ ਨਾਲ ਤੂੰ ਸੁਖੀ ਅਤੇ ਸੋਹਣੀ ਮਹਿਸੂਸ ਕਰੇਂਗੀ। ਇਹ ਸੁਣ ਕੇ ਕੁੜੀ ਖੁਸ਼ ਹੋ ਗਈ ਤੇ ਤੁਰੰਤ ਬੋਲੀ, ਮਹਾਤਮਾ ਜੀ, ਮੈਂ ਇੱਕ ਐਸਾ ਵਿਅਕਤੀ ਜੋ ਸੁਖੀ ਹੈ ਉਸ ਨੂੰ ਜਾਣਦੀ ਹਾਂ।
ਮੈਂ ਉਸ ਨੂੰ ਹੁਣੇ ਹੀ ਇੱਥੇ ਤੁਹਾਡੇ ਕੋਲ ਲੈ ਕੇ ਆਉਂਦੀ ਹਾਂ। ਕੁੜੀ ਦੌੜੀ ਦੌੜੀ ਆਪਣੇ ਮਾਲਕ ਕੋਲ ਗਈ, ਜੋ ਇੱਕ ਕਿਸਾਨ ਸੀ। ਉਸ ਨੇ ਕਿਸਾਨ ਨੂੰ ਆਪਣੇ ਮਾਲਕ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਚੱਲੋ ਮਹਾਤਮਾ ਦੇ ਕੋਲ, ਜਿਨ੍ਹਾਂ ਨਾਲ ਮੈਂ ਤੁਹਾਨੂੰ ਮਿਲਾਉਣਾ ਚਾਹੁੰਦੀ ਹਾਂ। ਉਹਨਾਂ ਕਿਹਾ ਹੈ ਕਿ ਜੇ ਮੈਂ ਇੱਕ ਸੁਖੀ ਬੰਦੇ ਨੂੰ ਉਹਨਾਂ ਦੇ ਕੋਲ ਲਿਆਵਾਂਗੀ ਤਾਂ ਉਹ ਮੈਨੂੰ ਸੋਹਣੀ ਤੇ ਸੁਖੀ ਵੀ ਬਣਾ ਦੇਣਗੇ। ਪਰ ਕਿਸਾਨ ਉਦਾਸ ਹੋ ਕੇ ਕਹਿੰਦਾ, ਮੈਂ ਤੈਨੂੰ ਕਿਵੇਂ ਸੁਖੀ ਲੱਗਦਾ? ਮੇਰੀ ਤਾਂ ਫਸਲ ਖਰਾਬ ਹੋ ਗਈ, ਪੈਸੇ ਘੱਟ ਮਿਲੇ ਨੇ, ਖਰਚਾ ਵੱਧ ਹੋ ਗਿਆ। ਇਸ ਹਾਲਾਤ ਵਿੱਚ ਮੈਂ ਸੁਖੀ ਕਿਵੇਂ ਰਹਿ ਸਕਦਾ? ਕੁੜੀ ਪੁੱਛਦੀ, ਤਾਂ ਤੇਰੇ ਮੁਤਾਬਕ ਸਭ ਤੋਂ ਜ਼ਿਆਦਾ ਸੁਖੀ ਕੌਣ ਹੈ? ਕਿਸਾਨ ਨੇ ਥੋੜ੍ਹਾ ਸੋਚਿਆ ਤੇ ਕਹਿਣ ਲੱਗਾ, ਮੇਰੇ ਖਿਆਲ ਵਿੱਚ ਵਪਾਰੀ ਲੋਕ ਸਭ ਤੋਂ ਸੁਖੀ ਹੁੰਦੇ ਨੇ। ਉਹਨਾਂ ਨੂੰ ਫਸਲ ਦੀ ਚਿੰਤਾ ਨਹੀਂ ਰਹਿੰਦੀ, ਉਹ ਕਿਸੇ ਵੀ ਜਗ੍ਹਾ ਤੋਂ ਵਪਾਰ ਕਰ ਲੈਂਦੇ ਨੇ, ਮੌਸਮ ਉੱਤੇ ਵੀ ਨਿਰਭਰ ਨਹੀਂ ਹੁੰਦੇ ਅਤੇ ਆਮ ਤੌਰ 'ਤੇ ਉਹ ਹੋਰਾਂ ਨਾਲੋਂ ਵੱਧ ਕਮਾਈ ਵੀ ਕਰ ਲੈਂਦੇ ਨੇ। ਲੋਕ ਉਹਨਾਂ ਦੀ ਇੱਜ਼ਤ ਕਰਦੇ ਨੇ। ਮੈਂ ਸੋਚਦਾ ਹਾਂ ਕਿ ਉਹ ਹੀ ਸਭ ਤੋਂ ਵੱਧ ਸੁਖੀ ਹੋ ਸਕਦਾ। ਕੁੜੀ ਆਪਣੇ ਮਾਲਕ ਦੀ ਗੱਲ ਸੁਣ ਕੇ ਤੁਰੰਤ ਦੌੜੀ ਅਤੇ ਇੱਕ ਵਪਾਰੀ ਕੋਲ ਪਹੁੰਚੀ। ਉਸ ਨੇ ਨਿਮਰਤਾ ਨਾਲ ਕਿਹਾ, ਸੇਠ ਜੀ, ਕੀ ਤੁਸੀਂ ਮੇਰੇ ਨਾਲ ਚੱਲ ਸਕਦੇ ਹੋ? ਮੈਨੂੰ ਇੱਕ ਮਹਾਤਮਾ ਮਿਲੇ ਨੇ ਜਿਨ੍ਹਾਂ ਨੂੰ ਮੈਂ ਤੁਹਾਡੇ ਨਾਲ ਮਿਲਾਉਣਾ ਚਾਹੁੰਦੀ ਹਾਂ। ਉਹ ਕਹਿੰਦੇ ਨੇ ਕਿ ਜੇ ਮੈਂ ਉਹਨਾਂ ਕੋਲ ਇੱਕ ਸੁਖੀ ਬੰਦੇ ਨੂੰ ਲੈ ਜਾਵਾਂ ਤਾਂ ਉਹ ਮੈਨੂੰ ਇੱਕ ਐਸੀ ਚੀਜ਼ ਦੇਣਗੇ ਜਿਸ ਨਾਲ ਮੈਂ ਸੋਹਣੀ ਤੇ ਸੁਖੀ ਬਣ ਜਾਵਾਂਗੀ। ਵਪਾਰੀ ਨੇ ਕੁੜੀ ਦੀ ਗੱਲ ਸੁਣ ਕੇ ਹੌਲੀ ਜਿਹੀ ਸਾਹ ਲਿਆ ਤੇ ਦੁੱਖ ਭਰੇ ਲਹਿਜੇ ਵਿੱਚ ਕਿਹਾ, ਬੇਟੀ, ਸਾਡੇ ਜੀਵਨ ਵਿੱਚ ਸੁੱਖ ਕਿੱਥੇ ਹੈ? ਹਰ ਪਾਸੇ ਤਕਲੀਫਾਂ ਹੀ ਤਕਲੀਫਾਂ ਹਨ। ਚੋਰਾਂ ਅਤੇ ਡਾਕੂਆਂ ਤੋਂ ਸਦਾ ਸਾਵਧਾਨ ਰਹਿਣਾ ਪੈਂਦਾ ਹੈ। ਵਪਾਰ ਵਿੱਚ ਨੁਕਸਾਨ ਹੋ ਰਿਹਾ ਹੈ, ਉੱਪਰੋਂ ਰਾਜਾ ਵਧੇਰੇ ਟੈਕਸ ਵਸੂਲ ਕਰਦਾ ਹੈ। ਸਾਡਾ ਧਨ ਵੀ ਸੁਰੱਖਿਅਤ ਨਹੀਂ, ਹਰ ਵੇਲੇ ਡਰ ਦੀ ਚਿੰਤਾ ਬਣੀ ਰਹਿੰਦੀ ਹੈ। ਮੈਨੂੰ ਤੇ ਲੱਗਦਾ ਹੈ ਕਿ ਮੇਰੇ ਤੋਂ ਵੱਧ ਦੁਖੀ ਇਸ ਸੰਸਾਰ ਵਿੱਚ ਹੋਰ ਕੋਈ ਨਹੀਂ ਹੋਵੇਗਾ। ਇਹ ਸੁਣ ਕੇ ਕੁੜੀ ਹੈਰਾਨ ਰਹਿ ਗਈ। ਉਹ ਕਹਿੰਦੀ, ਪਰ ਸੇਠ ਜੀ, ਤੁਹਾਡੇ ਕੋਲ ਤਾਂ ਬੇਹੱਦ ਧਨ ਹੈ, ਜਾਇਦਾਦ ਹੈ, ਮਕਾਨ ਹਨ, ਚੰਗਾ ਖਾਣਾ ਪੀਣਾ ਵੀ ਹੈ, ਨੌਕਰ ਚਾਕਰ ਵੀ ਹਨ।
ਇੰਨਾ ਕੁਝ ਹੋਣ ਦੇ ਬਾਵਜੂਦ ਤੁਸੀਂ ਕਿਵੇਂ ਦੁਖੀ ਹੋ ਸਕਦੇ ਹੋ? ਮੈਨੂੰ ਤਾਂ ਲੱਗਦਾ ਸੀ ਕਿ ਤੁਸੀਂ ਸਭ ਤੋਂ ਵੱਧ ਸੁਖੀ ਹੋਵੋਗੇ। ਵਪਾਰੀ ਹੌਲੀ ਜਿਹੀ ਮੁਸਕਰਾਇਆ ਤੇ ਬੋਲਿਆ, ਬੇਟੀ, ਹਰ ਕਿਸੇ ਨੂੰ ਦੂਸਰੇ ਦੀ ਜ਼ਿੰਦਗੀ ਸੁਖੀ ਲੱਗਦੀ ਹੈ, ਪਰ ਹਕੀਕਤ ਤਾਂ ਕੋਈ ਨਹੀਂ ਜਾਣਦਾ। ਜੇ ਤੂੰ ਸੱਚਮੁੱਚ ਕਿਸੇ ਸੁਖੀ ਬੰਦੇ ਨੂੰ ਲੱਭ ਰਹੀ ਹੈ ਤਾਂ ਮੇਰੇ ਖਿਆਲ ਵਿੱਚ ਰਾਜ ਦੇ ਅਧਿਕਾਰੀ ਸਭ ਤੋਂ ਵੱਧ ਸੁਖੀ ਹੁੰਦੇ ਨੇ। ਉਹ ਸਿੱਧੇ ਰਾਜੇ ਨਾਲ ਜੁੜੇ ਹੁੰਦੇ ਨੇ, ਉਹਨਾਂ ਕੋਲ ਅਧਿਕਾਰ ਵੀ ਹੁੰਦੇ ਨੇ, ਧਨ ਵੀ। ਨਾ ਉਹ ਚੋਰਾਂ ਤੋਂ ਡਰਦੇ ਨੇ, ਨਾ ਕਿਸੇ ਅੱਗੇ ਝੁਕਦੇ ਨੇ। ਲੋਕ ਉਹਨਾਂ ਦਾ ਬਹੁਤ ਆਦਰ ਕਰਦੇ ਨੇ। ਮੈਨੂੰ ਤਾਂ ਲੱਗਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਦੁੱਖ ਨਹੀਂ ਹੋਵੇਗਾ। ਕੁੜੀ ਖੁਸ਼ੀ ਨਾਲ ਬੋਲੀ, ਕੀ ਤੁਸੀਂ ਕਿਸੇ ਅਧਿਕਾਰੀ ਨੂੰ ਜਾਣਦੇ ਹੋ? ਜੇ ਜਾਣਦੇ ਹੋ ਤਾਂ ਮੈਨੂੰ ਉਹਨਾਂ ਨਾਲ ਮਿਲਵਾ ਦਿਓ, ਮੈਂ ਉਹਨਾਂ ਨੂੰ ਆਪਣੇ ਨਾਲ ਲੈ ਜਾਂਦੀ ਹਾਂ। ਵਪਾਰੀ ਨੂੰ ਉਸ ਕੁੜੀ ਤੇ ਦਇਆ ਆ ਗਈ। ਉਸ ਨੇ ਉਸ ਨੂੰ ਇੱਕ ਅਧਿਕਾਰੀ ਦੇ ਨਾਲ ਮਿਲਵਾ ਦਿੱਤਾ ਜਿਸ ਨੂੰ ਉਹ ਜਾਣਦਾ ਸੀ। ਕੁੜੀ ਅਧਿਕਾਰੀ ਦੇ ਕੋਲ ਗਈ ਤੇ ਨਿਮਰਤਾ ਨਾਲ ਕਹਿੰਦੀ, ਸਾਹਿਬ ਜੀ, ਕੀ ਤੁਸੀਂ ਮੇਰੇ ਨਾਲ ਚੱਲ ਸਕਦੇ ਹੋ? ਮੈਨੂੰ ਇੱਕ ਮਹਾਤਮਾ ਮਿਲੇ ਨੇ ਜਿਨ੍ਹਾਂ ਨੇ ਕਿਹਾ ਹੈ ਕਿ ਜੇ ਮੈਂ ਉਹਨਾਂ ਕੋਲ ਇੱਕ ਐਸੇ ਬੰਦੇ ਨੂੰ ਲੈ ਕੇ ਜਾਵਾਂ ਜੋ ਪੂਰੀ ਤਰ੍ਹਾਂ ਸੁਖੀ ਹੋਵੇ ਤਾਂ ਮੈਨੂੰ ਇੱਕ ਐਸੀ ਚੀਜ਼ ਦੇਣਗੇ ਜਿਸ ਨਾਲ ਮੈਂ ਸੋਹਣੀ ਤੇ ਸੁਖੀ ਬਣ ਜਾਵਾਂਗੀ। ਅਧਿਕਾਰੀ ਕੁੜੀ ਦੀ ਗੱਲ ਸੁਣ ਕੇ ਹੌਲੀ ਜਿਹੀ ਮੁਸਕਰਾ ਕੇ ਕਹਿੰਦਾ, ਬੇਟੀ, ਤੈਨੂੰ ਕਿਸ ਨੇ ਕਿਹਾ ਕਿ ਮੈਂ ਸੁਖੀ ਹਾਂ? ਮੇਰੇ ਵਰਗਾ ਦੁਖੀ ਇਨਸਾਨ ਤਾਂ ਇਸ ਸੰਸਾਰ ਵਿੱਚ ਲੱਭਣਾ ਮੁਸ਼ਕਲ ਹੈ। ਤੈਨੂੰ ਨਹੀਂ ਪਤਾ ਸਾਡੇ ਉੱਪਰ ਕਿੰਨਾ ਦਬਾਅ ਹੁੰਦਾ ਹੈ। ਰਾਜੇ ਦੇ ਹਰ ਹੁਕਮ ਨੂੰ ਪੂਰਾ ਕਰਨਾ ਪੈਂਦਾ ਹੈ, ਚਾਹੇ ਉਹ ਕਿੰਨਾ ਵੀ ਔਖਾ ਹੋਵੇ। ਕਈ ਵਾਰ ਉਹ ਹੁਕਮ ਜਨਤਾ ਦੇ ਵਿਰੁੱਧ ਹੁੰਦੇ ਨੇ, ਪਰ ਸਾਨੂੰ ਫਿਰ ਵੀ ਉਹਨਾਂ ਨੂੰ ਲਾਗੂ ਕਰਨਾ ਪੈਂਦਾ ਹੈ। ਨਤੀਜੇ ਸਾਡੇ ਸਿਰ ਤੇ ਆਉਂਦੇ ਨੇ। ਲੋਕਾਂ ਦਾ ਗੁੱਸਾ, ਰਾਜੇ ਦੀ ਨਾਰਾਜ਼ਗੀ, ਹਰ ਪਾਸੇ ਤਣਾਅ ਹੀ ਤਣਾਅ। ਹੁਣ ਤੂੰ ਦੱਸ, ਅਜਿਹੀ ਜ਼ਿੰਦਗੀ ਵਿੱਚ ਸੁੱਖ ਕਿੱਥੇ ਹੈ? ਜੇ ਉਹ ਮਹਾਤਮਾ ਤੈਨੂੰ ਸੁਖੀ ਕਰ ਸਕਦੇ ਨੇ ਤਾਂ ਮੈਨੂੰ ਵੀ ਉਹਨਾਂ ਨਾਲ ਮਿਲਵਾ ਦਿਓ, ਮੈਂ ਵੀ ਖੁਸ਼ ਰਹਿਣਾ ਚਾਹੁੰਦਾ ਹਾਂ। ਕੁੜੀ ਇਹ ਸੁਣ ਕੇ ਹੈਰਾਨ ਹੋਈ ਤੇ ਹੌਲੀ ਜਿਹੀ ਆਵਾਜ਼ ਵਿੱਚ ਬੋਲੀ, ਮੈਨੂੰ ਤਾਂ ਲੱਗਦਾ ਸੀ ਕਿ ਤੁਸੀਂ ਸਭ ਤੋਂ ਵੱਧ ਸੁਖੀ ਹੋਵੋਗੇ, ਪਰ ਤੁਸੀਂ ਵੀ ਦੁਖੀ ਹੋ। ਫਿਰ ਦੱਸੋ ਕੀ ਇਸ ਦੁਨੀਆ ਵਿੱਚ ਕੋਈ ਹੈ ਜੋ ਸੱਚਮੁੱਚ ਸੁਖੀ ਹੋਵੇ?
ਅਧਿਕਾਰੀ ਕੁਝ ਸਮਾਂ ਸੋਚਦਾ ਰਿਹਾ, ਫਿਰ ਗੰਭੀਰ ਹੋ ਕੇ ਬੋਲਿਆ, ਹਾਂ, ਜੇ ਕੋਈ ਹੈ ਜੋ ਸੁਖੀ ਹੋ ਸਕਦਾ ਹੈ ਤਾਂ ਉਹ ਸਾਡੇ ਰਾਜਾ ਹਨ। ਉਹ ਹੀ ਸਭ ਤੋਂ ਵੱਡੇ, ਸਭ ਤੋਂ ਸ਼ਕਤੀਸ਼ਾਲੀ ਹਨ। ਉਹਨਾਂ ਨੂੰ ਕਿਸੇ ਦੀ ਸੁਣਨੀ ਨਹੀਂ ਪੈਂਦੀ। ਉਹ ਹੁਕਮ ਦਿੰਦਾ ਹੈ ਤੇ ਸਾਰੀ ਪਰਜਾ ਉਸ ਅੱਗੇ ਝੁਕਦੀ ਹੈ। ਧਨ, ਦੌਲਤ, ਜਾਇਦਾਦ ਸਭ ਕੁਝ ਉਸ ਦੇ ਪੈਰਾਂ ਹੇਠ ਹੈ। ਉਹੀ ਇਸ ਧਰਤੀ ਦਾ ਮਾਲਕ ਹੈ। ਮੈਨੂੰ ਤੇ ਲੱਗਦਾ ਹੈ ਕਿ ਉਸ ਦੇ ਵਰਗਾ ਸੁਖੀ ਹੋਰ ਕੋਈ ਨਹੀਂ ਹੋ ਸਕਦਾ। ਕਾਸ਼ ਮੈਂ ਵੀ ਕਿਸੇ ਰਾਜੇ ਦੇ ਘਰ ਜੰਮਿਆ ਹੁੰਦਾ ਤਾਂ ਸ਼ਾਇਦ ਮੈਂ ਵੀ ਸੁਖੀ ਹੁੰਦਾ। ਕੁੜੀ ਆਦਰ ਨਾਲ ਕਹਿੰਦੀ ਹੈ ਕਿ ਸਾਹਿਬ ਜੀ, ਜੇ ਤੁਸੀਂ ਕਿਰਪਾ ਕਰੋ ਤਾਂ ਮੈਨੂੰ ਇੱਕ ਵਾਰ ਰਾਜੇ ਨਾਲ ਮਿਲਵਾ ਦਿਓ, ਮੈਂ ਸਿਰਫ ਉਹਨਾਂ ਨਾਲ ਗੱਲ ਕਰਨਾ ਚਾਹੁੰਦੀ ਹਾਂ। ਅਧਿਕਾਰੀ ਨੇ ਕੁੜੀ ਵੱਲ ਵੇਖਿਆ, ਉਸ ਦੇ ਚਿਹਰੇ ਦੀ ਸਾਫ਼ ਦਿਲੀ ਦੇਖ ਕੇ ਮਨ ਪਿਘਲ ਗਿਆ। ਉਹ ਕਹਿਣ ਲੱਗਾ, ਚੱਲ ਬੇਟੀ, ਅੱਜ ਮੈਂ ਖੁਦ ਦਰਬਾਰ ਜਾ ਰਿਹਾ ਹਾਂ, ਤੂੰ ਵੀ ਮੇਰੇ ਨਾਲ ਚੱਲ, ਉੱਥੇ ਤੂੰ ਰਾਜੇ ਨਾਲ ਖੁਦ ਗੱਲ ਕਰ ਲੈਣਾ। ਇੰਨਾ ਕਹਿ ਕੇ ਅਧਿਕਾਰੀ ਉਸ ਕੁੜੀ ਨੂੰ ਰਾਜ ਦਰਬਾਰ ਵਿੱਚ ਲੈ ਗਿਆ। ਜਦ ਉਹ ਉੱਥੇ ਪਹੁੰਚੇ, ਅਧਿਕਾਰੀ ਨੇ ਰਾਜੇ ਨੂੰ ਕੁੜੀ ਦੀ ਬੇਨਤੀ ਦੱਸੀ। ਰਾਜਾ ਵੀ ਉਸ ਦੀ ਗੱਲ ਸੁਣਨ ਲਈ ਤਿਆਰ ਹੋ ਗਿਆ ਅਤੇ ਉਸ ਨੂੰ ਦਰਬਾਰ ਵਿੱਚ ਸੱਦਿਆ। ਰਾਜਾ ਮੁਸਕਰਾ ਕੇ ਬੋਲਿਆ, ਬੇਟੀ ਡਰਨਾ ਨਹੀਂ, ਖੁੱਲ੍ਹ ਕੇ ਦੱਸ ਤੈਂ ਕੀ ਕਹਿਣਾ ਹੈ। ਕੁੜੀ ਥੋੜ੍ਹਾ ਜਿਹਾ ਘਬਰਾ ਕੇ ਪਰ ਫਿਰ ਹਿੰਮਤ ਜੋੜ ਕੇ ਬੋਲੀ, ਹੇ ਰਾਜਨ, ਮੈਂ ਇੱਕ ਐਸੇ ਵਿਅਕਤੀ ਦੀ ਤਲਾਸ਼ ਵਿੱਚ ਹਾਂ ਜੋ ਪੂਰੀ ਤਰ੍ਹਾਂ ਸੁਖੀ ਹੋਵੇ। ਮੈਨੂੰ ਇੱਕ ਮਹਾਤਮਾ ਮਿਲੇ ਨੇ ਜਿਨ੍ਹਾਂ ਨੇ ਕਿਹਾ ਹੈ ਕਿ ਜੇ ਮੈਂ ਅਜਿਹੇ ਬੰਦੇ ਨੂੰ ਉਹਨਾਂ ਕੋਲ ਲੈ ਕੇ ਜਾਵਾਂਗੀ ਤਾਂ ਉਹ ਮੈਨੂੰ ਇੱਕ ਐਸੀ ਚੀਜ਼ ਦੇਣਗੇ ਜਿਸ ਨਾਲ ਮੈਂ ਸੋਹਣੀ ਤੇ ਸੁਖੀ ਬਣ ਜਾਵਾਂਗੀ। ਕਈ ਲੋਕਾਂ ਨਾਲ ਗੱਲ ਕੀਤੀ ਪਰ ਸਭ ਦੁਖੀ ਨਿਕਲੇ। ਹੁਣ ਮੈਨੂੰ ਸਭ ਕਹਿੰਦੇ ਨੇ ਕਿ ਤੁਸੀਂ ਹੀ ਇਸ ਸੰਸਾਰ ਦੇ ਸਭ ਤੋਂ ਵੱਧ ਸੁਖੀ ਵਿਅਕਤੀ ਹੋ, ਇਸ ਲਈ ਮੈਂ ਤੁਹਾਡੇ ਕੋਲ ਆਈ ਹਾਂ। ਕੀ ਤੁਸੀਂ ਮੇਰੇ ਨਾਲ ਉਸ ਮਹਾਤਮਾ ਦੇ ਕੋਲ ਚੱਲੋਗੇ? ਰਾਜਾ ਕੁੜੀ ਦੀ ਗੱਲ ਬੜੇ ਧਿਆਨ ਨਾਲ ਸੁਣਦਾ ਹੈ। ਕੁਝ ਪਲ ਚੁੱਪ ਰਹਿਣ ਤੋਂ ਬਾਅਦ ਉਹ ਹੱਸ ਪੈਂਦਾ ਤੇ ਕਹਿੰਦਾ ਹੈ, ਬੇਟੀ, ਜਿਵੇਂ ਸਾਰੇ ਲੋਕਾਂ ਨੂੰ ਲੱਗਦਾ ਹੈ ਤੈਨੂੰ ਵੀ ਇਹੀ ਲੱਗਦਾ ਹੋਵੇਗਾ। ਮੈਂ ਇਸ ਦੁਨੀਆ ਦਾ ਸਭ ਤੋਂ ਵੱਧ ਸੁਖੀ ਵਿਅਕਤੀ ਹਾਂ, ਪਰ ਜੇ ਕੋਈ ਮੈਨੂੰ ਪੁੱਛੇ ਕਿ ਸਭ ਤੋਂ ਵੱਧ ਦੁਖੀ ਇਨਸਾਨ ਕੌਣ ਹੈ, ਤਾਂ ਮੈਂ ਬਿਨਾਂ ਸੋਚੇ ਕਹਾਂਗਾ ਉਹ ਮੈਂ ਆਪ ਹਾਂ। ਮੇਰੇ ਕੋਲ ਨੀਂਦ ਨਹੀਂ, ਚੈਨ ਨਹੀਂ, ਆਰਾਮ ਨਹੀਂ।
ਮੈਂ ਕਦੇ ਵੀ ਇਕੱਲਾ ਨਹੀਂ ਰਹਿ ਸਕਦਾ। ਮੇਰੇ ਆਲੇ ਦੁਆਲੇ ਹਮੇਸ਼ਾ ਸੁਰੱਖਿਆ ਤੇ ਸਿਪਾਹੀ ਰਹਿੰਦੇ ਨੇ। ਰਾਤ ਨੂੰ ਥੋੜ੍ਹੀ ਵੀ ਆਵਾਜ਼ ਆ ਜਾਵੇ ਤਾਂ ਮੇਰੀ ਨੀਂਦ ਟੁੱਟ ਜਾਂਦੀ ਹੈ। ਮੇਰੇ ਮਨ ਵਿੱਚ ਹਮੇਸ਼ਾ ਇੱਕ ਡਰ ਬਣਿਆ ਰਹਿੰਦਾ ਹੈ, ਕਿਉਂਕਿ ਮੇਰੇ ਦੁਸ਼ਮਣ ਮੇਰੇ ਆਪਣੇ ਦਰਬਾਰ ਦੇ ਵਿੱਚ ਹੀ ਹਨ। ਮੈਨੂੰ ਨਹੀਂ ਪਤਾ ਕੌਣ ਕਦੋਂ ਕਿੱਥੇ ਮੇਰੇ ਖਿਲਾਫ ਸਾਜ਼ਿਸ਼ ਕਰ ਜਾਵੇ। ਇੱਥੇ ਰਾਜ ਦਰਬਾਰ ਵਿੱਚ ਵੀ ਮੈਂ ਕਿਸੇ ਤੇ ਭਰੋਸਾ ਨਹੀਂ ਕਰ ਸਕਦਾ। ਜਿੰਨਾ ਵੱਡਾ ਰਾਜ ਹੁੰਦਾ, ਓਨੀ ਹੀ ਵੱਡੀ ਉਸ ਦੀ ਜ਼ਿੰਮੇਵਾਰੀ ਹੁੰਦੀ ਹੈ। ਤੂੰ ਸੋਚਦੀ ਹੋਵੇਂਗੀ ਕਿ ਮੇਰੇ ਕੋਲ ਧਨ ਦੌਲਤ ਹੈ, ਜਾਇਦਾਦ, ਐਸ਼ੋ ਆਰਾਮ ਹਨ, ਤਾਂ ਮੈਂ ਸੁਖੀ ਹੋਵਾਂਗਾ। ਪਰ ਮੈਂ ਤੈਨੂੰ ਦੱਸਦਾ ਹਾਂ ਬੇਟੀ, ਇਹ ਸਭ ਕੁਝ ਸੁੱਖ ਨਹੀਂ ਦੇ ਸਕਦਾ। ਇਹ ਤਾਂ ਸਿਰਫ ਬਾਹਰੀ ਚਮਕ ਹੈ, ਅੰਦਰੋਂ ਸਭ ਦੁਖਦਾਈ ਹਨ। ਕੁੜੀ ਹੌਲੀ ਆਵਾਜ਼ ਵਿੱਚ ਕਹਿੰਦੀ ਹੈ, ਮਹਾਰਾਜ, ਜੇ ਧਨ ਤੇ ਜਾਇਦਾਦ ਸੁੱਖ ਨਹੀਂ ਦਿੰਦੀਆਂ ਤਾਂ ਸੁੰਦਰਤਾ ਤਾਂ ਸੁੱਖ ਦੇ ਸਕਦੀ ਹੈ। ਸੋਹਣੇ ਲੋਕਾਂ ਨੂੰ ਤਾਂ ਹਰ ਕੋਈ ਪਿਆਰ ਕਰਦਾ ਹੈ, ਇੱਜ਼ਤ ਕਰਦਾ ਹੈ। ਰਾਜਾ ਹੌਲੀ ਜਿਹੀ ਮੁਸਕਰਾਹਟ ਨਾਲ ਕਹਿੰਦਾ ਹੈ, ਬੇਟੀ, ਮੈਂ ਅੱਜ ਤੱਕ ਜੋ ਵੇਖਿਆ ਹੈ ਉਹ ਇਹ ਹੈ ਕਿ ਜਿਹੜੇ ਚਿਹਰੇ ਤੋਂ ਸੋਹਣੇ ਹੁੰਦੇ ਨੇ, ਉਹਨਾਂ ਦੇ ਦਿਲ ਕਈ ਵਾਰ ਕਾਲੇ ਹੁੰਦੇ ਹਨ। ਸੁੰਦਰਤਾ ਇੱਕ ਮਖੌਟਾ ਹੈ ਜੋ ਸਮੇਂ ਨਾਲ ਢਲ ਜਾਂਦੀ ਹੈ। ਸੱਚੀ ਸੋਹਣਤਾ ਤਾਂ ਦਿਲ ਵਿੱਚ ਹੁੰਦੀ ਹੈ। ਜਿਸ ਦਾ ਮਨ ਸੁੰਦਰ ਹੈ, ਜਿਸ ਦੇ ਦਿਲ ਵਿੱਚ ਨੇਕੀ ਦਾ ਗੁਣ ਹੈ, ਅਸਲ ਵਿੱਚ ਉਹੀ ਸਦਾ ਸੋਹਣਾ ਰਹਿੰਦਾ ਹੈ। ਕੁੜੀ ਨੇ ਨਿਮਰਤਾ ਨਾਲ ਪੁੱਛਿਆ, ਫਿਰ ਤੁਹਾਡੇ ਮੁਤਾਬਕ ਇਸ ਦੁਨੀਆ ਵਿੱਚ ਸਭ ਤੋਂ ਵੱਧ ਸੁਖੀ ਤੇ ਸੋਹਣਾ ਕੌਣ ਹੈ? ਰਾਜਾ ਬੜਾ ਗੰਭੀਰ ਹੋ ਕੇ ਬੋਲਿਆ, ਮੇਰੇ ਮੁਤਾਬਕ ਸਭ ਤੋਂ ਸੁਖੀ ਉਹ ਹੈ ਜੋ ਆਜ਼ਾਦ ਹੈ, ਜਿਸ ਨੂੰ ਕੋਈ ਡਰ ਨਹੀਂ, ਕੋਈ ਬੰਧਨ ਨਹੀਂ। ਇੱਕ ਗਰੀਬ ਮਜ਼ਦੂਰ ਜੋ ਦੋ ਵੇਲੇ ਦੀ ਰੋਟੀ ਖਾ ਲੈਂਦਾ ਹੈ, ਰਾਤ ਨੂੰ ਚੈਨ ਨਾਲ ਸੌਂ ਜਾਂਦਾ ਹੈ, ਜਿਸ ਦੇ ਕੋਲ ਕੁਝ ਖੋਹਣ ਦਾ ਡਰ ਨਹੀਂ, ਅਸਲ ਵਿੱਚ ਉਹੀ ਸੱਚਾ ਸੁਖੀ ਹੈ। ਅਤੇ ਜਿਵੇਂ ਮੈਂ ਤੈਨੂੰ ਵੇਖ ਰਿਹਾ ਹਾਂ, ਤੂੰ ਆਪ ਉਹੀ ਹੈ। ਤੇਰੇ ਕੋਲ ਨੀਂਦ ਹੈ, ਮਨ ਦੀ ਸ਼ਾਂਤੀ ਹੈ, ਖੁੱਲ੍ਹੇ ਅਸਮਾਨ ਹੇਠ ਸੁਤੰਤਰਤਾ ਹੈ। ਤੇਰੇ ਆਲੇ ਦੁਆਲੇ ਨਾ ਕੋਈ ਸਾਜ਼ਿਸ਼ ਹੈ, ਨਾ ਚਲਾਕੀ। ਤੂੰ ਜੋ ਹੈ ਸਾਫ਼ ਤੇ ਸੱਚੀ ਹੈ। ਮੇਰੇ ਮੁਤਾਬਕ ਤਾਂ ਤੂੰ ਹੀ ਸਭ ਤੋਂ ਵੱਧ ਸੁਖੀ ਹੈ।
ਰਾਜੇ ਦੀਆਂ ਇਹ ਗੱਲਾਂ ਸੁਣ ਕੇ ਕੁੜੀ ਚੁੱਪ ਹੋ ਗਈ। ਕੁਝ ਸਮਾਂ ਸੋਚਦੀ ਰਹੀ, ਫਿਰ ਉਸ ਦੇ ਚਿਹਰੇ ਤੇ ਇੱਕ ਸ਼ਾਂਤ ਮੁਸਕਰਾਹਟ ਆ ਗਈ। ਉਸ ਨੂੰ ਅਹਿਸਾਸ ਹੋਇਆ ਕਿ ਸੱਚਮੁੱਚ ਸੁੱਖ ਬਾਹਰ ਨਹੀਂ, ਆਪਣੇ ਅੰਦਰ ਹੁੰਦਾ ਹੈ। ਹੁਣ ਉਹ ਜਿਹੋ ਜਿਹੀ ਸੀ, ਉਸ ਨੂੰ ਆਪਣੇ ਤੇ ਮਾਣ ਹੋਣ ਲੱਗ ਪਿਆ। ਸਾਰਾ ਦਿਨ ਭਟਕਣ ਤੋਂ ਬਾਅਦ ਉਸ ਦੇ ਮਨ ਨੂੰ ਪਹਿਲੀ ਵਾਰ ਸੱਚੀ ਸ਼ਾਂਤੀ ਮਿਲੀ। ਕੁੜੀ ਵਾਪਸ ਮੁੜ ਕੇ ਉਸ ਮਹਾਤਮਾ ਕੋਲ ਆਉਂਦੀ ਹੈ ਤੇ ਕਹਿੰਦੀ ਹੈ, ਹੇ ਮਹਾਤਮਾ ਜੀ, ਜਦੋਂ ਮੈਂ ਇੱਥੋਂ ਗਈ ਸੀ, ਮੈਨੂੰ ਲੱਗਦਾ ਸੀ ਕਿ ਮੈਂ ਸਭ ਤੋਂ ਵੱਧ ਦੁਖੀ ਹਾਂ, ਸਭ ਤੋਂ ਵੱਧ ਬਦਸੂਰਤ ਵੀ ਹਾਂ, ਪਰ ਜਿਵੇਂ ਜਿਵੇਂ ਮੈਂ ਲੋਕਾਂ ਨੂੰ ਮਿਲਦੀ ਗਈ, ਮੈਨੂੰ ਇਹ ਅਹਿਸਾਸ ਹੋਇਆ ਕਿ ਇਸ ਦੁਨੀਆ ਵਿੱਚ ਸਭ ਤੋਂ ਵੱਧ ਸੁਖੀ ਤਾਂ ਮੈਂ ਹਾਂ। ਹਾਂ, ਇਹ ਵੱਖਰੀ ਗੱਲ ਹੈ ਕਿ ਮੈਂ ਕਿਸੇ ਵੀ ਸੁਖੀ ਵਿਅਕਤੀ ਨੂੰ ਤੁਹਾਡੇ ਕੋਲ ਨਹੀਂ ਲਿਆ ਸਕੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਮੈਨੂੰ ਛੱਡ ਕੇ ਸਾਰੇ ਸੁਖੀ ਨੇ, ਪਰ ਹੁਣ ਤਾਂ ਗੱਲ ਬਿਲਕੁਲ ਉਲਟ ਹੋ ਗਈ ਹੈ। ਹੁਣ ਮੈਨੂੰ ਸਮਝ ਆ ਗਿਆ ਕਿ ਮੈਨੂੰ ਛੱਡ ਕੇ ਇੱਥੇ ਸਾਰੇ ਦੁਖੀ ਨੇ। ਹਰ ਕਿਸੇ ਨੂੰ ਕਿਸੇ ਨਾ ਕਿਸੇ ਚੀਜ਼ ਦਾ ਡਰ ਹੈ, ਕਿਸੇ ਨੂੰ ਆਪਣੀ ਦੌਲਤ ਗਵਾਉਣ ਦਾ ਡਰ, ਕਿਸੇ ਨੂੰ ਅਪਮਾਨ ਦਾ ਡਰ, ਕਿਸੇ ਨੂੰ ਅਣਜਾਣੇ ਭਵਿੱਖ ਦਾ ਡਰ, ਪਰ ਮੇਰੇ ਕੋਲ ਤਾਂ ਸਭ ਕੁਝ ਹੈ। ਆਜ਼ਾਦੀ, ਮਿਹਨਤ ਕਰਨ ਵਾਲੇ ਹੱਥ ਤੇ ਖੁਸ਼ ਰਹਿਣ ਵਾਲਾ ਮਨ। ਮੈਂ ਹੱਸ ਸਕਦੀ ਹਾਂ, ਗਾ ਸਕਦੀ ਹਾਂ, ਜਿੱਥੇ ਮਨ ਕਰੇ ਉੱਥੇ ਜਾ ਸਕਦੀ ਹਾਂ। ਮੈਨੂੰ ਕਿਸੇ ਚੀਜ਼ ਦਾ ਫਿਕਰ ਨਹੀਂ, ਨਾ ਕੁਝ ਗਵਾਉਣ ਦਾ ਡਰ। ਮੈਂ ਆਪ ਵਿੱਚ ਹੀ ਪੂਰੀ ਹਾਂ। ਇਹ ਸੁਣ ਕੇ ਮਹਾਤਮਾ ਮੁਸਕਰਾ ਕੇ ਕਹਿੰਦੇ ਨੇ, ਬੇਟੀ, ਤੈਨੂੰ ਆਖਿਰਕਾਰ ਉਹੀ ਮਿਲ ਗਿਆ ਜਿਸ ਦੀ ਤੂੰ ਖੋਜ ਕਰ ਰਹੀ ਸੀ, ਅਸਲੀ ਸੁੰਦਰਤਾ ਤੇ ਅਸਲੀ ਸੁੱਖ। ਹੁਣ ਤੂੰ ਸੱਚਮੁੱਚ ਸੋਹਣੀ ਤੇ ਸੁਖੀ ਹੈ। ਇਹ ਕਹਿ ਕੇ ਮਹਾਤਮਾ ਚਲੇ ਗਏ, ਪਰ ਹੁਣ ਉਹ ਕੁੜੀ ਬਦਲ ਚੁੱਕੀ ਸੀ। ਉਸ ਦੇ ਮਨ ਵਿੱਚ ਹੁਣ ਨਾ ਕੋਈ ਗਿਲਾ ਸੀ, ਨਾ ਕੋਈ ਗਮ। ਹੁਣ ਉਹ ਆਪਣੇ ਆਪ ਨਾਲ ਖੁਸ਼ ਸੀ, ਉਸ ਨੂੰ ਆਪਣੇ ਜੀਵਨ ਉੱਤੇ ਮਾਣ ਸੀ। ਦੋਸਤੋ, ਸਾਨੂੰ ਵੀ ਕਈ ਵਾਰ ਇਹੀ ਲੱਗਦਾ ਹੈ ਕਿ ਸਾਡੇ ਕੋਲ ਕੁਝ ਨਹੀਂ ਹੈ, ਦੂਜਿਆਂ ਕੋਲ ਸਭ ਕੁਝ ਹੈ, ਪਰ ਇਹ ਸਿਰਫ ਸਾਡੇ ਵੇਖਣ ਦਾ ਨਜ਼ਰੀਆ ਹੈ। ਅਸਲੀ ਸੁੱਖ ਤਾਂ ਸਾਡੇ ਅੰਦਰ ਹੈ।
ਉਹ ਹੈ ਸੰਤੋਖ। ਜੇ ਅਸੀਂ ਆਪਣੇ ਆਪ ਨਾਲ ਸੰਤੁਸ਼ਟ ਹਾਂ ਤਾਂ ਕੋਈ ਵੀ ਦੁੱਖ ਸਾਨੂੰ ਡਰਾ ਨਹੀਂ ਸਕਦਾ। ਪਰ ਸਾਡੀ ਸਭ ਤੋਂ ਵੱਡੀ ਤਕਲੀਫ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਨਹੀਂ, ਦੂਜਿਆਂ ਨੂੰ ਵੱਧ ਵੇਖਦੇ ਹਾਂ। ਦੂਜਿਆਂ ਦੀ ਖੁਸ਼ੀ ਵੇਖ ਕੇ ਸਾਡੇ ਅੰਦਰ ਈਰਖਾ ਜਨਮ ਲੈਂਦੀ ਹੈ ਤੇ ਅਸੀਂ ਸੋਚਣ ਲੱਗ ਪੈਂਦੇ ਹਾਂ ਕਿ ਸਾਨੂੰ ਛੱਡ ਕੇ ਸਾਰੇ ਸੁਖੀ ਨੇ। ਪਰ ਸੱਚ ਇਹ ਹੈ, ਸੁੱਖ ਕਿਤੇ ਬਾਹਰ ਨਹੀਂ, ਸਾਡੇ ਅੰਦਰ ਹੈ। ਜੇ ਅਸੀਂ ਆਪਣੇ ਕੋਲ ਜੋ ਕੁਝ ਹੈ ਉਸ ਦਾ ਧੰਨਵਾਦ ਕਰੀਏ, ਉਸ ਨਾਲ ਖੁਸ਼ ਰਹੀਏ, ਤਾਂ ਜੀਵਨ ਆਪਣੇ ਆਪ ਖੁਸ਼ੀ ਨਾਲ ਭਰ ਜਾਂਦਾ ਹੈ। ਦੋਸਤੋ, ਅੱਜ ਦੀ ਕਹਾਣੀ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਇਹ ਕਹਾਣੀ ਤੁਹਾਡੇ ਮਨ ਨੂੰ ਛੂਹ ਗਈ ਤਾਂ ਇਸ ਨੂੰ ਆਪਣੇ ਦੋਸਤਾਂ ਨਾਲ ਸਾਂਝਾ ਕਰਨਾ ਨਾ ਭੁੱਲੋ ਤੇ Punjabi Rooh ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰ ਨਵੀਂ ਪ੍ਰੇਰਨਾਦਾਇਕ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਦਿਲ ਤੱਕ ਪਹੁੰਚੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਸਿੱਖਿਆ ਦੇ ਨਾਲ। ਤਦ ਤੱਕ ਆਪਣੇ ਆਪ ਨਾਲ ਖੁਸ਼ ਰਹੋ ਤੇ ਜੀਵਨ ਵਿੱਚ ਸੰਤੋਖ ਖੋਜੋ। ਸ਼ੁਕਰੀਆ।